ਮਾਤਾ ਗੁਜਰਜੀ ਤੇ ਛੋਟੇ ਸਹਿਬ ਜਾਦਿਆਂ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹਮਨ ਲਈ ਫਤੇਗੜ ਸਾਹਿਬ ਦੀ ਧਰਤੀ ਤੇ ਦੂਰ ਦੂਰ ਤੋ ਸੰਤਾ ਪਹੁੰਚਦਿਆਂ ਨੇ ਤੇ ਇਸੇ ਖੜੀ ਵਿੱਚ ਭਾਜਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੀ ਇੱਥੇ ਨਤਮਸਤਕ ਹੋਣ ਲਈ ਪਹੁੰਚੇ ਤੇ ਉਹਨਾਂ ਨੇ ਨਾਲ ਹੀ ਅਪੀਲ ਕਰਦੇ ਹੋਏ ਕਿਹਾ ਕਿ ਸਾਨੂੰ ਛੋਟੇ ਸਹਿਬ ਜਾਦਿਆਂ ਦੀ ਸ਼ਹੀਦੀ ਤੋਂ ਸੇਧ ਲੈ ਕੇ ਅੱਗੇ ਵਧਣਾ ਚਾਹੀਦਾ ਹੈ ਤੇ ਇਸ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਸਹਿਬ ਜਾਦਿਆਂ ਦੀ ਅਦੁੱਤੀ ਸ਼ਹਾਦਤ ਦੇ ਨਤਮਸਤਕ ਹੋਣ ਵਾਸਤੇ ਅੱਜ ਇੱਥੇ ਹਾਜ਼ਰ ਹੋਏ ਆ ਸਾਰੇ ਕਿ ਮੈਂ ਸਮਝਦਾ ਵੀ ਸਾਰੇ ਮਾਨਵਤਾ ਵਾਸਤੇ ਐਡੀ ਸ਼ਹਾਦਤ ਦਾ ਕਿਤੇ ਵੀ ਕੋਈ ਜ਼ਿਕਰ ਵੀ ਨਹੀਂ ਮਿਲਦਾ ਸ਼ਾਦ ਤਾਂ ਤਾਂ ਬਹੁਤ ਦੂਰ ਦੀ ਗੱਲ ਹੈ ਜਿਸ ਅਵਸਥਾ ਦੇ ਅੰਦਰ ਬਾਲ ਅਵਸਥਾ ਦੇ ਅੰਦਰ ਸ਼ਹਾਦਤਾਂ ਦਿੱਤੀਆਂ ਗਈਆਂ ਅੱਜ ਸਾਰਾ ਦੇਸ਼ ਨਹੀਂ ਮੈਂ ਸਮਝਦਾ ਪੂਰੀ ਮਨੁੱਖਤਾ ਇਸ ਮਸਲੇ ਨੂੰ ਸਦਕਾ ਕਰਦੀ ਹੈ ਤੇ ਇਸ ਸੰਦੇਸ਼ ਨੂੰ ਇਸ ਕਿਸਮ ਦੀਆਂ ਕੁਰਬਾਨੀਆਂ ਦੇ ਨਾਲ ਆ ਕੌਮ ਸਜੀ ਹੈ ਆ ਸਾਡੀ ਸਿੱਖ ਕੌਮ ਨੂੰ ਤੇ ਪੰਜਾਬ ਨੂੰ ਆ ਸਾਡੇ ਇਤਿਹਾਸ ਦੇ ਅੰਦਰ ਸਾਡੇ ਡੀਐਨਏ ਦੇ ਅੰਦਰ ਜਿਹੜਾ ਕੁਰਬਾਨੀਆਂ ਦਾ ਇੱਕ ਜਜ਼ਬਾ ਭਰ ਕੇ ਗਏ ਹੈ ਸਾਹਿਬਜ਼ਾਦੇ ਕਿ ਗੁਰੂ ਮਹਾਰਾਜ ਸਰਬੰਸਤਾਨੀ ਗੋਬਿੰਦ ਸਿੰਘ ਜੀ ਨੇ ਦਸਵੇਂ ਪਾਤਸ਼ਾਹੀ ਨੇ ਜੋ ਸਾਨੂੰ ਪਿਰਤ ਪਾਈ ਹੈ ਉਹਦੇ ਚੱਲਦੇ ਹੋਏ ਆਪਾਂ ਮਨੁੱਖਤਾ ਵਾਸਤੇ ਦੇਸ਼ ਤੇ ਕੌਮ ਦੇ ਭਲਾਈ ਵਾਸਤੇ ਇਸ ਤਰ੍ਹਾਂ ਸਾਰੇ ਇਕਜੁੱਟ ਰਹੀਏ ਇਹ ਸੰਦੇਸ਼ ਨੂੰ ਸਾਰੀ ਦੁਨੀਆ ਤੱਕ ਪਹੁੰਚਾਉਣ ਵਾਸਤੇ ਮੈਂ ਸਮਝਦਾ ਮਾਣਿਆ ਉਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਅੱਜ ਹਿੰਦੁਸਤਾਨ ਦੇ ਸਾਰੇ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਐਮਬੈਸਡਰਸ ਬੈਠੇ ਐ ਐਂਬੈਸੀਜ਼ ਹੈਗੀਆਂ ਕਾਉਂਸਲੇਟਸ ਹੈਗੇ ਉਥੇ ਸਾਰਿਆਂ ਦੇ ਅੰਦਰ ਜਿਵੇਂ ਇਸੇ ਤਰ੍ਹਾਂ ਹੀ ਇਸ ਅਦੁੱਤੀ ਸ਼ਹਾਦਤ ਨੂੰ ਲੈ ਕੇ ਉਥੇ ਸਮਾਗਮ ਕੀਤੇ ਜਾ ਰਹੇ ਹਨ ਉਹਨਾਂ ਨੂੰ ਨਤਮਸਤਕ ਹੋਇਆ ਜਾ ਰਿਹਾ ਹੈ ਸਾਰੇ ਦੇ ਸਾਰੇ ਯੂਨੀਵਰਸਿਟੀ ਸਕੂਲ ਦੇ ਅੰਦਰ ਪੂਰੀ ਦੇਸ਼ ਦੇ ਅੰਦਰ ਹਰੇਕ ਥਾਂ ਇਸ ਸੰਦੇਸ਼ ਨੂੰ ਪਹੁੰਚਾਇਆ ਜਾ ਰਿਹਾ ਹੈ ਤਾਂ ਕਿ ਕੋਈ ਵੀ ਬੱਚਾ ਦੇਸ਼ ਦਾ ਜਿਹੜਾ ਇਸ ਕੁਰਬਾਨੀ ਤੋਂ ਅਣਜਾਣ ਨਾ ਰਹੇ ਕਿਉਂਕਿ ਇੰਨੇ ਸਾਲਾਂ ਬਾਅਦ ਵੀ ਅਜੇ ਬਹੁਤ ਸਾਰੇ ਹਿੰਦੁਸਤਾਨ ਦੇ ਬਹੁਤ ਸਾਰੇ ਇਲਾਕਿਆਂ 'ਚ ਇਸ ਗੱਲ ਦਾ ਪਤਾ ਨਹੀਂ ਸੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਇੱਕ ਵਾਰ ਫੇਰ ਵਾਹਿਗੁਰੂ ਦੇ ਇਥੇ ਕੁਰਬਾਨੀ ਦੇ ਇਸ ਜੇ ਮਕਾਮ ਦੇ ਉੱਤੇ ਆ ਕੇ ਅਰਦਾਸ ਕਰਦਾ ਕਿ ਉਹਨਾਂ ਦੀ ਆ ਜਿਹੜੀ ਕੁਰਬਾਨੀ ਹੈ ਉਸ ਤੋਂ ਸਦਕਾ ਲੈ ਕੇ ਉਹ ਤੋਂ ਸਿੱਖਿਆ ਲੈ ਕੇ ਆਪਾਂ ਇਸੇ ਤਰ੍ਹਾਂ ਕੌਮ ਤੇ ਦੇਸ਼ ਦੀ ਸੇਵਾ ਦੇ ਵਿੱਚ ਜੁਟੇ ਰਹੀਏ ਮਾਤਾ ਗੁਜਰਜੀ ਤੇ ਛੋਟੇ ਸਹਿਬ ਜਦਿਆਂ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹਮ ਲਈ ਫਤੇਗੜ ਸਾਹਿਬ ਦੀ ਧਰਤੀ ਤੇ ਦੂਰ ਦੂਰ ਤੋਂ ਸੰਤਾ ਪਹੁੰਚਦਿਆਂ ਨੇ ਤੇ ਇਸੇ ਖੜੀ ਵਿੱਚ ਭਾਜਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੀ ਇੱਥੇ ਨਤਮਸਤਕ ਹੋਣ ਲਈ ਪਹੁੰਚੇ ਤੇ ਉਹਨਾਂ ਨੇ ਨਾਲ ਹੀ ਅਪੀਲ ਕਰਦੇ ਹੋਏ ਕਿਹਾ ਕਿ ਸਾਨੂੰ ਛੋਟੇ ਸਾਹਿਬ ਜਾਦਿਆਂ ਦੀ ਸ਼ਹੀਦੀ ਤੋਂ ਸੇਧ ਲੈ ਕੇ ਅੱਗੇ ਵਧਣਾ ਚਾਹੀਦਾ ਹੈ ਤੇ ਇਸ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਸਾਹਿਬ ਜਾਦਿਆਂ ਦੀ ਅਦੁੱਤੀ ਸ਼ਹਾਦਤ ਦੇ ਨਤਮਸਤਕ ਹੋਣ ਵਾਸਤੇ ਅੱਜ ਇੱਥੇ ਹਾਜ਼ਰ ਹੋਏ ਆ ਸਾਰੇ ਕਿ ਮੈਂ ਸਮਝਦਾ ਵੀ ਸਾਰੇ ਮਾਨਵਤਾ ਵਾਸਤੇ ਐਡੀ ਸ਼ਹਾਦਤ ਦਾ ਕਿਤੇ ਵੀ ਕੋਈ ਜ਼ਿਕਰ ਵੀ ਨਹੀਂ ਮਿਲਦਾ ਸ਼ਹਾਦਤ ਤਾਂ ਬਹੁਤ ਦੂਰ ਦੀ ਗੱਲ ਹੈ ਜਿਸ ਅਵਸਥਾ ਦੇ ਅੰਦਰ ਬਾਲ ਅਵਸਥਾ ਦੇ ਅੰਦਰ ਸ਼ਹਾਦਤਾਂ ਦਿੱਤੀਆਂ ਗਈਆਂ ਅੱਜ ਸਾਰਾ ਦੇਸ਼ ਨਹੀਂ ਮੈਂ ਸਮਝਦਾ ਪੂਰੀ ਮਨੁੱਖਤਾ ਇਸ ਮਸਲੇ ਨੂੰ ਸਦਕਾ ਕਰਦੀ ਹੈ ਤੇ ਇਸ ਸੰਦੇਸ਼ ਨੂੰ ਬੇਸ ਕਿਸਮ ਦੀਆਂ ਕੁਰਬਾਨੀਆਂ ਦੇ ਨਾਲ ਆ ਕੌਮ ਸਜੀ ਹੈ ਆ ਸਾਡੀ ਸਿੱਖ ਕੌਮ ਨੂੰ ਤੇ ਪੰਜਾਬ ਨੂੰ ਆ ਸਾਡੇ ਇਤਿਹਾਸ ਦੇ ਅੰਦਰ ਸਾਡੇ ਡੀਐਨਏ ਦੇ ਅੰਦਰ ਜਿਹੜਾ ਕੁਰਬਾਨੀਆਂ ਦਾ ਇੱਕ ਜਜ਼ਬਾ ਭਰ ਕੇ ਗਏ ਹੈ ਸਾਹਿਬਜ਼ਾਦੇ ਗੁਰੂ ਮਹਾਰਾਜ ਸਰਬੰਸਤਾਨੀ ਗੋਬਿੰਦ ਸਿੰਘ ਜੀ ਨੇ ਦਸਵੇਂ ਪਾਸ਼ਾਹੀ ਨੇ ਜੋ ਸਾਨੂੰ ਪਿਰਤ ਪਾਈ ਹੈ ਉਹਦੇ ਚੱਲਦੇ ਹੋਏ ਆਪਾਂ ਮਨੁੱਖਤਾ ਵਾਸਤੇ ਦੇਸ਼ ਤੇ ਕੌਮ ਦੇ ਭਲਾਈ ਵਾਸਤੇ ਇਸੇ ਤਰ੍ਹਾਂ ਸਾਰੇ ਇਕਜੁੱਟ ਰਹੀਏ ਇਹ ਸੰਦੇਸ਼ ਨੂੰ ਸਾਰੀ ਦੁਨੀਆ ਤੱਕ ਪਹੁੰਚਾਉਣ ਵਾਸਤੇ ਮੈਂ ਸਮਝਦਾ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਅੱਜ ਹਿੰਦੁਸਤਾਨ ਦੇ ਸਾਰੇ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਐਮਬੈਸਡਰਸ ਬੈਠੇ ਐ ਐਂਬੈਸੀਜ਼ ਹੈਗੀਆਂ ਕਾਉਂਸਲੇਟਸ ਹੈਗੇ ਉੱਥੇ ਸਾਰਿਆਂ ਦੇ ਅੰਦਰ ਇਸੇ ਤਰ੍ਹਾਂ ਹੀ ਇਸ ਅਦੁੱਤੀ ਸ਼ਹਾਦਤ ਨੂੰ ਲੈ ਕੇ ਉਥੇ ਸਮਾਗਮ ਕੀਤੇ ਜਾ ਰਹੇ ਹਨ ਉਹਨਾਂ ਨੂੰ ਨਤਮਸਤਕ ਹੋਇਆ ਜਾ ਰਿਹਾ ਹੈ ਸਾਰੇ ਦੇ ਸਾਰੇ ਯੂਨੀਵਰਸਿਟੀ ਸਕੂਲ ਦੇ ਅੰਦਰ ਪੂਰੀ ਦੇਸ਼ ਦੇ ਅੰਦਰ ਹਰੇਕ ਥਾਂ ਇਸ ਸੰਦੇਸ਼ ਨੂੰ ਪਹੁੰਚਾਇਆ ਜਾ ਰਿਹਾ ਹੈ ਤਾਂ ਕਿ ਕੋਈ ਵੀ ਬੱਚਾ ਦੇਸ਼ ਦਾ ਜਿਹੜਾ ਇਸ ਕੁਰਬਾਨੀ ਤੋਂ ਅਣਜਾਣ ਨਾ ਰਹੇ ਕਿਉਂਕਿ ਇੰਨੇ ਸਾਲਾਂ ਬਾਅਦ ਵੀ ਅਜੇ ਬਹੁਤ ਸਾਰੇ ਹਿੰਦੁਸਤਾਨ ਦੇ ਬਹੁਤ ਸਾਰੇ ਇਲਾਕਿਆਂ 'ਚ ਇਸ ਗੱਲ ਦਾ ਪਤਾ ਨਹੀਂ ਸੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਇੱਕ ਵਾਰ ਫੇਰ ਵਾਹਿਗੁਰੂ ਦੇ ਇਥੇ ਕੁਰਬਾਨੀ ਦੇ ਇਸ ਜਿਗ ਮਕਾਮ ਦੇ ਉੱਤੇ ਆ ਕੇ ਅਰਦਾਸ ਕਰਦਾ ਕਿ ਉਹਨਾਂ ਦੀ ਆ ਜਿਹੜੀ ਕੁਰਬਾਨੀ ਹੈ ਉਸ ਤੋਂ ਸਦਕਾ ਲੈ ਕੇ ਉਹ ਤੋਂ ਸਿੱਖਾ ਲੈ ਕੇ ਆਪਾਂ ਇਸੇ ਤਰ੍ਹਾਂ ਕੌਮ ਤੇ ਦੇਸ਼ ਦੀ ਸੇਵਾ ਦੇ ਵਿੱਚ ਜੁਟੇ ਰਹੀਏ